ਅੰਮ੍ਰਿਤਸਰ ਦੇ ਵਿੱਚ ਦੋ ਗੁਆਂਢੀ ਆਮੋ ਸਾਹਮਣੇ ਹੋਏ ਨੇ। ਦਰਅਸਲ ਇੱਕ ਦੂਸਰੇ ਨੂੰ ਮਾਰਨ ਦੀ ਕੋਸ਼ਿਸ਼ ਵੀ ਕੀਤੀ ਗਈ ਹੈ। ਦੱਸ ਦਈਏ ਕਿ ਜਾਇਦਾਦ ਦੇ ਵਿਵਾਦ ਨੂੰ ਲੈ ਕੇ ਇਹਨਾਂ ਵਿਚਾਲੇ ਝਗੜਾ ਹੋਇਆ, ਜਿੱਥੇ ਇੱਕ ਦੂਸਰੇ ਨੂੰ ਮਾਰਨ ਦੀ ਕੋਸ਼ਿਸ਼ ਕੀਤੀ ਗਈ ਹੈ। ਅੰਮ੍ਰਿਤਸਰ ਦੇ ਹੁਸਨਪੁਰਾ ਚੌਂਕ ਦੇ ਵਿੱਚ ਇਹ ਸਾਰੀ ਘਟਨਾ ਵਾਪਰੀ ਹੈ। ਮੌਕੇ ਦੀ ਵੀਡੀਓ ਵੀ ਸਾਹਮਣੇ ਆਈ ਹੈ। ਵੀਡੀਓ 'ਚ ਤੁਸੀਂ ਦੇਖ ਸਕਦੇ ਹੋ ਕਿ ਇੱਕ ਦੂਸਰੇ ਨੂੰ ਕਿਵੇਂ ਇਹ ਮਾਰ ਰਹੇ ਨੇ। ਇੱਕ ਦੂਸਰੇ ਨੂੰ ਦੱਸਿਆ ਜਾ ਰਿਹਾ ਹੈ ਕਿ ਜਾਨੋਂ ਮਾਰਨ ਦੀ ਕੋਸ਼ਿਸ਼ ਕੀਤੀ ਗਈ ਹੈ। ਹਾਲਾਂਕਿ ਕਾਫੀ ਦੇਰ ਤੱਕ ਇਹਨਾਂ ਦੇ ਵੱਲੋਂ ਹੰਗਾਮਾ ਕੀਤਾ ਗਿਆ, ਜਿਸ ਤੋਂ ਬਾਅਦ ਵਿਵਾਦ ਇੰਨਾ ਵੱਧ ਗਿਆ ਕਿ ਇਹ ਹੱਥੋਂ ਪਾਈ ਹੁੰਦੇ ਹੋਏ ਵੀ ਦਿਖਾਈ ਦਿੱਤੇ ਨੇ। ਦੱਸ ਦਈਏ ਕਿ ਇਹ ਗੁਆਂਢੀ ਨੇ ਜੋ ਆਮੋ ਸਾਹਮਣੇ ਹੋਏ ਨੇ, ਜਿਸ ਕਾਰਨ ਇੱਕ ਦੂਜੇ ਤੇ ਇੱਟਾਂ, ਪੱਥਰ, ਰੋੜੇ ਚਲਾਏ ਗਏ ਨੇ। ਤੇਜ਼ਧਾਰ ਹਥਿਆਰ ਵੀ ਇਹਨਾਂ ਦੇ ਵੱਲੋਂ ਚਲਾਏ ਗਏ ਨੇ। ਇੱਥੋਂ ਤੱਕ ਕਿ ਗੋਲੀਬਾਰੀ ਦੀ ਵੀ ਸੂਚਨਾ ਸਾਹਮਣੇ ਆ ਰਹੀ ਹੈ। ਹਾਲਾਂਕਿ ਦੋਵਾਂ ਧਿਰਾਂ ਨੂੰ ਗੰਭੀਰ ਸੱਟਾਂ ਵੀ ਲੱਗੀਆਂ ਨੇ। ਦੱਸ ਦਈਏ ਕਿ ਇਹ ਦੋਵੇਂ ਗੁਆਂਢੀ ਨੇ ਜਿਨ੍ਹਾਂ ਦੇ ਵੱਲੋਂ ਜ਼ਬਰਦਸਤ ਝਗੜਾ ਕੀਤਾ ਗਿਆ, ਜਿਸ ਤੋਂ ਬਾਅਦ ਇੱਕ ਦੂਜੇ ਤੇ ਇੱਟਾਂ, ਰੋੜੇ, ਪੱਥਰ ਵੀ ਚਲਾਏ ਗਏ ਨੇ। ਹਾਲਾਂਕਿ ਮੌਕੇ ਦੀ ਜੋ ਵੀਡੀਓ ਸਾਹਮਣੇ ਆਈ ਹੈ, ਉਸ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕਾਫੀ ਸਾਰੇ ਇਕੱਠੇ ਲੋਕ ਹੋਏ ਨਜ਼ਰ ਆ ਰਹੇ ਨੇ। ਇੱਕ ਦੂਜੇ ਵਿਚਾਲੇ ਕਾਫੀ ਝਗੜਾ ਹੁੰਦਾ ਹੋਇਆ ਦਿਖਾਈ ਦੇ ਰਿਹਾ ਹੈ।
ਮਸਲਾ ਸਰ ਇਹ ਹੈ ਕਿ ਸਾਡੀ ਜਗ੍ਹਾ ਹੀ ਜਿਹੜਾ ਮਸਲਾ ਚੱਲਦਾ ਆ ਰਿਹਾ ਵਾ, ਉਹ ਮਸਲਾ ਇਹ ਸਾਡੀ ਦੁਕਾਨ ਜਿਹੜੀ ਤੋੜ ਕੇ ਰਜੀਵ ਖੋਖਰ ਨੇ ਸਾਨੂੰ ਇੱਕ ਵਾਅਦਾ ਕੀਤਾ ਕਿ ਅਸੀਂ ਤੁਹਾਨੂੰ ਪਿੱਛੇ ਦੁਕਾਨ ਬਣਾ ਦਾਂਗੇ, ਮਗਰ ਉਸ ਬੰਦੇ ਨੇ ਸਾਨੂੰ ਆਲਾ ਟਾਲਾ ਹੀ ਕਰਦਾ ਰਿਹਾ ਵਾ ਕਿ ਸਾਨੂੰ ਜਗ੍ਹਾ ਦੇ ਉੱਤੇ ਸਾਨੂੰ ਕੋਈ ਜਗ੍ਹਾ ਨਹੀਂ ਬਣਾ ਕੇ ਦਿੱਤੀ ਅਤੇ ਇੱਦਾਂ ਹੀ ਸਾਡੇ 'ਤੇ ਮਤਲਬ ਕਿ ਆਲੇ ਟਾਲੇ ਕਰਦਾ ਰਿਹਾ। ਐਤਵਾਰ ਨੂੰ ਇਹ ਹੋਇਆ ਕਿ ਉਸੇ ਜਗ੍ਹਾ ਦੇ ਮਸਲੇ ਦੇ ਵਿੱਚ ਅਸੀਂ ਬੈਠੇ ਹਾਂ ਰੋੜੇ ਦੀ ਦੁਕਾਨ 'ਚ। ਉੱਥੇ ਰਾਜੂ ਪ੍ਰਧਾਨ ਸੀ, ਲਾਲੀ ਪ੍ਰਧਾਨ ਸੀ, ਸੁੰਦਰ ਸੀ, ਹੋਰ ਵੀ ਬੰਦੇ ਬੈਠੇ ਹੋਏ ਸੀ, ਜਿਨ੍ਹਾਂ ਦੇ ਵਿੱਚ ਰਜੀਵ ਖੋਖਰ ਵੀ ਬੈਠਾ ਹੋਇਆ। ਉੱਥੇ ਮਤਲਬ ਇਹੋ ਗੱਲ ਚੱਲਦੀ ਪਈ ਸੀ ਕਿ ਜਿਹੜੀ ਜਗ੍ਹਾ ਵਾ ਉਹਦਾ ਆਪਾਂ ਕੀ ਕਰਨਾ। ਮੈਂ ਕਿਹਾ ਜੋ ਅਸੀਂ ਦੇਣ ਨੂੰ ਤਿਆਰ ਹਾਂ, ਜਿਹੜਾ ਸਾਡਾ ਮਸਲਾ ਉਹਨੂੰ ਹੱਲ ਕੀਤਾ ਜਾਵੇ। ਜਿਹੜਾ ਸਾਡੇ 'ਤੇ ਇਹਨੇ ਨਜਾਇਜ਼ ਪਰਚੇ ਕਰਾਏ ਆ ਰਜੀਵ ਖੋਖਰ ਨੇ, ਉਹ ਪਰਚੇ ਰੱਦ ਕੀਤੇ ਜਾਣ ਅਤੇ ਸਾਡਾ ਰਾਜੀਨਾਮਾ। ਅਤੇ ਉਸ ਤੋਂ ਬਾਅਦ ਕੋਈ ਇਹੋ ਜਿਹੀ ਗੱਲ ਇਹਨੇ ਕੀਤੀ ਜਿਹੜੀ ਇਹ ਬੋਲਾ ਬੁਲਾਈ ਕਰਨ ਲੱਗ ਪਿਆ ਸਾਡੇ ਨਾਲ। ਕਹਿੰਦਾ ਕਿ ਮੈਂ ਮੁੰਡੇ ਬੁਲਾ ਕੇ ਆਪਣਾ ਇਹ ਕਰ ਦਾਂਗਾ, ਉਹ ਕਰ ਦਾਂਗਾ। ਉਸੇ ਵੇਲੇ ਹੀ ਸਾਨੂੰ ਪ੍ਰਧਾਨ ਨੇ ਕਿਹਾ ਕਿ ਤੁਸੀਂ ਚੱਲੋ ਆਪਣੀ ਦੁਕਾਨ 'ਤੇ, ਅਤੇ ਅਸੀਂ, ਮੈਂ, ਮੇਰਾ ਭਰਾ ਵੱਡਾ ਅਤੇ ਛੋਟਾ, ਅਸੀਂ ਆਪਣੀ ਦੁਕਾਨ 'ਤੇ ਆ ਗਏ ਹਾਂ। ਅਤੇ ਦੁਕਾਨ 'ਤੇ ਆ ਗਏ ਅਤੇ ਮੈਂ ਆਪਣੀ ਦੁਕਾਨ 'ਤੇ ਖੜ੍ਹਾ ਹਾਂ। ਇਹਨੇ ਕੀ ਕੀਤਾ ਕਿ ਮੁੰਡੇ 10-15 ਮੁੰਡੇ ਜਿਹੜੇ ਆ ਕੇ ਇਹਨਾਂ ਨੇ ਮੇਰੇ ਗਲ ਪੈ ਗਏ ਆ, ਮੈਨੂੰ ਮਾਰਨਾ ਕੁੱਟਣਾ ਚਾਲੂ ਕਰ ਦਿੱਤਾ। ਅਤੇ ਉਸ ਤੋਂ ਬਾਅਦ ਇਹਨੇ ਕੀ ਕੀਤਾ, ਜੋਬਨ ਗਿੱਲ ਨੇ ਇਹ ਪਿਸਤੌਲ ਕੱਢਣ ਲੱਗਾ ਸੀ, ਇਹਨੇ ਗੋਲੀ ਮਾਰਨ ਦੀ ਕੋਸ਼ਿਸ਼ ਕੀਤੀ ਮਗਰ ਇਹ ਮਾਰੀ ਨਹੀਂ ਗਈ। ਮਗਰ ਇਹਨੇ ਰਜੀਵ ਖੋਖਰ ਕੋਲ ਪਿਸਟਲ ਸੀ, ਇਹਦੇ ਭਰਾ ਕੋਲ ਪਿਸਟਲ ਸੀ, ਉੱਥੇ ਇਹਦੀ ਮਾਂ ਵੀ ਮੌਜੂਦ ਸੀ। ਉਹ ਲਲਕਾਰਾ ਮਾਰਨ ਦੀ ਸੀ ਕਿ ਮਾਰ ਦਿਓ ਅੱਜ, ਜੋ ਵੀ ਹੋਏਗਾ ਵੇਖੀ ਜਾਏਗੀ, ਮੈਂ ਇੱਥੇ ਖੜ੍ਹੀ ਹਾਂ, ਅੱਜ ਇਹਨਾਂ ਦੇ ਵਿੱਚੋਂ ਕੋਈ ਨਾ ਕੋਈ ਮਾਰ ਦਿਓ।
ਤੇ ਸਰ, ਸਾਨੂੰ ਇਹਨਾਂ ਤੋਂ ਬਹੁਤ ਖਤਰਾ ਵਾ। ਅਸੀਂ ਪ੍ਰਸ਼ਾਸਨ ਕੋਲ ਇਹੋ ਮੰਗ ਕਰਦੇ ਹਾਂ ਕਿ ਸਾਨੂੰ ਤੇ ਸਾਡੇ ਪਰਿਵਾਰ ਨੂੰ ਇਨਸਾਫ ਦਿੱਤਾ ਜਾਵੇ ਤੇ ਸਾਨੂੰ ਇਹਨਾਂ ਤੋਂ ਬਚਾਇਆ ਜਾਵੇ।
ਕਿੰਨੇ ਬੰਦੇ ਇਹਨਾਂ ਨੇ ਹਮਲਾ ਕੀਤਾ, ਕਿਹੜੇ ਕਿਹੜੇ ਹਥਿਆਰ?
ਇਹ ਇਹਨਾਂ ਕੋ ਮਤਲਬ ਕਿ ਆਪਣਾ ਕਹੀ ਹੀ, ਬੈਸਬਾਲ ਹੀ, ਪਿਸਟਲ ਹੀ, 2 ਨੰਬਰ ਦੇ ਪਿਸਟਲ ਆ ਤੇ ਨਾਲ ਇਹਨਾਂ ਦੇ ਨਾਲ ਪਵਨ ਵੀ ਹੈਗਾ ਸੀ, ਜਿਹੜਾ ਮਹੱਲੇ ਦਾ ਮੁੰਡਾ ਵਾ, ਉਹ ਵੀ ਨਾਲ ਹੀ। ਉਹਨੇ ਵੀ ਸਾਡੇ ਤੇ ਬੜੀ ਆਪਣਾ ਮੇਰੀ ਤੇ ਸਾਡੇ ਬੱਚਿਆਂ ਤੇ ਵਾਰਦਾਤ ਕੀਤੀ ਉਹਨੇ ਵੀ ਤੇ ਸਾਨੂੰ ਮਤਲਬ ਕਿ ਪੂਰੀ ਮਾਰਨ ਦੀ ਕੋਸ਼ਿਸ਼ ਕੀਤੀ ਆ। ਤੇ ਇੱਕ ਇਹਨੇ ਆਪਣਾ ਸਾਡੇ ਤੇ ਝੂਠਾ ਫਿਰ ਸਾਡੇ ਤੇ ਪਰਚਾ ਕਰਾ ਰਿਹਾ ਵਾ। ਇਹਨੂੰ ਪਤਾ ਕਿ ਇਹਨਾਂ ਦੇ ਸੱਟਾਂ ਪੇਟਾਂ ਲੱਗ ਗਈਆਂ ਤੇ ਇਹ ਇਹਨਾਂ ਨੇ ਇਹਨਾਂ ਦੇ ਪਰਚੇ ਹੋ ਜਾਣੇ ਆ। ਇਹਨੇ ਆਪਣੇ ਘਰ ਹੀ ਮੁੰਡੇ ਬੁਲਾ ਕੇ ਸ਼ਾਮੀ ਉਸੇ ਦਿਨ ਹੀ ਇਹਨੇ ਆਪਣੀ ਤੋੜ ਭੰਨ ਕੀਤੀ ਆ ਤੇ ਸਾਡੇ ਚਾਰ ਬੱਚਿਆਂ ਦੇ ਨਾਂ ਲਿਖਾ ਕੇ ਤੇ ਝੂਠਾ ਪਰਚਾ ਕਰਾ ਰਿਹਾ।
ਚਾਹੁੰਦੇ ਤੁਸੀਂ?
ਅਸੀਂ ਇਨਸਾਫ ਚਾਹੁੰਦੇ ਹਾਂ ਸਰ। ਬਹੁਤ ਜ਼ਿਆਦਾ ਖਤਰਾ ਵਾ ਸਾਨੂੰ ਤੇ ਸਾਡੇ ਪਰਿਵਾਰ ਨੂੰ ਔਰ ਮਹੱਲੇ ਵਾਲਿਆਂ ਨੂੰ ਵੀ। ਮਹੱਲੇ ਵਾਲਿਆਂ ਕੋਲ ਵੀ ਤੁਸੀਂ ਵੀ ਆਪਣਾ ਇਹਨਾਂ ਦੇ ਬਿਆਨ ਲੈ ਸਕਦੇ। ਮਹੱਲੇ ਵਾਲੇ ਬਹੁਤ ਜ਼ਿਆਦਾ ਇਹਨਾਂ ਤੋਂ ਤੰਗ ਆ, ਕਿਉਂਕਿ ਹਰ ਇੱਕ ਦੇ ਨਾਲ ਇਹ ਧੱਕੇਸ਼ਾਹੀ ਕਰਦਾ ਵਾ, ਕਿਉਂਕਿ ਇਹ ਬੰਦਾ ਫਰੋਡ ਆ। ਇਹ ਜਗ੍ਹਾ ਦੀਆਂ ਰਜਿਸਟਰੀਆਂ ਝੂਠੀਆਂ ਬਣਾ ਕੇ ਕਬਜ਼ੇ ਕਰਦਾ ਪਿਆ ਵਾ। ਇਹਨੇ ਆਪਣੀ ਸਾਡੀ ਗਲੀ ਦੇ ਵਿੱਚ ਸਾਡੇ ਬੂਹੇ ਦੇ ਸਾਹਮਣੇ ਜਿਹੜੀ ਦੁਕਾਨ ਸਾਡੀ ਤੋੜੀ ਸੀ, ਉਹ ਵੀ ਗਲੀ ਇਹਨੇ ਨਜਾਇਜ਼ ਮੱਲੀ ਆ। ਇਹਨੇ ਫੁੱਟਪਾਥ ਵੀ ਮੱਲਿਆ ਹੋਇਆ ਵਾ। ਔਰ ਸਾਡੇ ਨਾਲ ਸਾਡਾ ਮੰਦਿਰ ਹੈ ਵਾਲਮੀਕੀ ਸਮਾਜ ਦਾ, ਉਹਦੇ ਵਿੱਚ ਵੀ ਲੈਂਟਰ ਪਾ ਕੇ ਉੱਤੇ ਵੀ ਕਬਜ਼ਾ ਕੀਤਾ ਹੋਇਆ ਵਾ।
ਪੁਲਿਸ ਨੇ ਕੰਪਲੇਂਟ ਕੀਤੀ?
ਪੁਲਿਸ ਨੂੰ ਕੰਪਲੇਂਟ ਕੀਤੀ ਹੈ ਇਸ ਚੀਜ਼ ਦੀ, ਮਗਰ ਸਾਡੀ ਕੋਈ ਸੁਣਵਾਈ ਨਹੀਂ ਹੋਈ।
ਮਾਮਲਾ ਜੀ ਜਗ੍ਹਾ ਦਾ ਮਾਮਲਾ ਹੈ ਤੇ ਜਿਹੜੀ ਜਗ੍ਹਾ ਵਾ ਉਹ ਗਲੀ 'ਚ ਆ। ਸਾਡੀ ਇਹਨੇ ਦੁਕਾਨ ਹੀ ਪਹਿਲੇ ਉਹ ਤੋੜੀ ਆ। ਸਾਨੂੰ ਇਹ ਕਹਿੰਦਾ ਕਿ ਪਿੱਛੇ ਬਣਾ ਕੇ ਦਊਂਗਾ ਮੈਂ।
ਕਿੰਨੇ ਕਿਹਾ ਕਿੰਨੇ ਤੋੜੀ?
ਇਹ ਬਿੱਲੂ ਅਨਿਕੇਤ ਖੋਖਰ ਨੇ। ਬਾਅਦ 'ਚ ਇਹਨੇ ਆਪਣਾ ਸ਼ਹਿਰ ਦੁਕਾਨ ਪਾ ਕੇ ਉਹ ਜਗ੍ਹਾ ਸਾਨੂੰ ਬਣਾ ਕੇ ਨਹੀਂ ਦਿੱਤੀ। ਪਿੱਛੇ ਥੋੜ੍ਹੀ ਹੋਰ ਜਗ੍ਹਾ ਵਾ, ਉੱਥੇ ਕਹਿੰਦਾ ਮੈਂ ਦੁਕਾਨ ਪਾ ਕੇ ਦੇਵਾਂਗਾ, ਠੀਕ ਜੇ। ਤੇ ਬਾਅਦ 'ਚੋਂ ਜੀ ਇਹਨੇ ਜਗ੍ਹਾ ਸਾਨੂੰ ਦੁਕਾਨ ਬਣਾ ਕੇ ਨਹੀਂ ਦਿੱਤੀ। ਇਹ ਬਾਅਦ 'ਚੋਂ ਗੋਲੀ ਦੇ ਕੇਸ 'ਚ ਅੰਦਰ ਚਲ ਗਿਆ। ਬਾਅਦ 'ਚ ਇਹਨੇ ਆਪਣੇ ਥੋੜ੍ਹੇ ਮੁੰਡੇ ਭੇਜ ਕੇ ਤੇ ਉਹ ਥੋੜ੍ਹੀ ਕੰਧ ਕੀਤੀ ਆ ਤੇ ਉਹ ਮੇਰੇ ਭਤੀਜੇ ਨੇ, ਸਮੀਰ ਨੇ ਤੋੜਤੀ। ਦੋ ਚਾਰ ਵਾਰ ਹੀ ਜੇ। ਇਹਨੇ ਫੇਰ ਸਾਡੇ ਤੇ ਉੱਥੇ ਮੁੰਡੇ ਤੇ ਵਾਰ ਕਰਾਇਆ, ਉਹਦੇ ਤੇ ਤੇਜ਼ ਹਥਿਆਰਾਂ ਨਾਲ, ਦਾਤਰ ਕਿਰਪਾਨਾਂ ਨਾਲ ਤੇ ਪਿਸਟਨ ਪੁਸਟਨ ਵੀ ਇਹਨਾਂ ਕੋਲ ਹੈਗੇ ਸੀ ਜੀ। ਉਦੋਂ ਵੀ ਆਪਾਂ ਇਹਦੇ ਤੇ FR ਦਰਜ ਕਰਾਈ ਸੀ ਜੇ ਸੀ ਅਤੇ ਸੀ ਡਿਵੀਜ਼ਨ ਥਾਣੇ 'ਚ ਜੇ। ਤੇ ਬਾਅਦ 'ਚੋਂ ਕੁਛ ਟਾਈਮ ਪਾ ਕੇ ਉਹ ਗੱਲ ਠੰਡੀ ਹੋ ਗਈ। ਉਸ ਤੋਂ ਬਾਅਦ ਇਹਨੇ ਸਾਡੇ ਘਰ ਦੇ ਸਾਰੇ ਪਰਿਵਾਰ ਤੇ ਪਰਚਾ ਕਰਾਤਾ ਕਿ ਜੀ ਚੋਰ ਹੈ, ਇਹਨੇ ਸਾਡੇ ਮੋਬਾਈਲ ਚੋਰੀ ਕੀਤੇ ਆ, 1.5 ਲੱਖ ਰੁਪਈਆ ਸਾਡਾ ਚੋਰੀ ਕਰ ਲਿਆ।
ਤੇ 23 ਤਰੀਕ ਨੂੰ ਜੀ ਆਪਣਾ ਰੋੜੇ ਦੁਕਾਨ 'ਚ ਬੁਲਾ ਕੇ ਸਾਡੇ ਨਾਲ ਕਈਆਂ ਨੇ, ਪ੍ਰਧਾਨ ਰਾਜੂ ਨੇ ਵਿੱਚ ਬਹਿ ਕੇ ਫੈਸਲਾ ਕਰਾਉਣ ਦੀ ਕੋਸ਼ਿਸ਼ ਕੀਤੀ ਆ। ਇਹਨਾਂ ਨੇ ਸਾਨੂੰ ਕਿਹਾ ਕਿ ਤੁਸੀਂ ਆਪਣੇ ਘਰਾਂ ਜਾਓ, ਕੋਈ ਗੱਲ ਨਹੀਂ, ਮੈਂ ਬਹਿ ਕੇ ਗੱਲ ਕਰ ਲੈਂਦਾ। ਇਹ ਬਾਹਰ ਨਿਕਲਿਆ, ਇਹਨੇ ਆਪਣੇ ਭਰਾ ਨਿਕੇਤ ਨੂੰ ਕਿਹਾ ਕਿ ਜਾ ਮੇਰਾ ਪਿਸਟਲ ਲੈ ਕੇ ਆ। ਉਹ ਪਿਸਟਲ ਲੈਣ ਚਲ ਗਿਆ ਜੇ ਘਰੋਂ ਤੇ ਮੇਰੇ ਭਰਾ ਦੋਨੇ ਬਾਹਰ ਹੀ, ਮੈਂ ਘਰ ਆ ਗਿਆ ਸੀ। ਮੈਂ ਜਦੋਂ ਘਰ ਆਇਆ ਤੇ ਬਾਹਰ ਵੇਖਿਆ ਕਿ ਮੇਰੇ ਭਰਾਵਾਂ ਨੂੰ ਇਹਨੇ ਮੁੰਡੇ ਪਵਾਤੇ ਆ। ਅਨਿਕੇਤ ਖੋਖਰ ਸੀ, ਆਪਣਾ ਬਿੱਲੂ ਸੀ ਜੇ, ਜੋਬਨ ਗਿੱਲ ਸੀ, ਪਵਨ ਸੀ ਉਰਫ ਭੰਬ, ਹੋਰ ਹੀ 5, 7, 10 ਮੁੰਡੇ ਹੈਗੇ ਸੀ ਜੇ। ਇਹਨਾਂ ਨੇ ਮੇਰੇ ਭਰਾ ਨੂੰ ਫੜਿਆ, ਮੈਂ ਜਾ ਕੇ ਛਡਾਇਆ। ਉਧਰੋਂ ਪ੍ਰਵੀਨ ਆਈ ਆ, ਇਹਦੀ ਮਾਂ, ਉਹ ਲਲਕਾਰੇ ਮਾਰਦੀ ਆਈ ਆ ਕਿ ਫੜੋ ਇਹਨਾਂ ਨੂੰ, ਵੱਢ ਦਿਓ ਅੱਜ, ਜੋ ਕੁਛ ਹੋਊਗਾ ਵੇਖੀ ਜਾਊਗੀ, ਪੈਸੇ ਲਾ ਕੇ ਅਸੀਂ ਪੁਲਿਸ ਨੂੰ ਪੈਸੇ ਭਰ ਕੇ ਤੇ ਬਾਹਰ ਆ ਜਾਂਗੇ। ਮੇਰੀ ਜਨਾਨੀ ਦੇ ਵੀ ਇਹਨੇ ਬਿੱਲੂ ਨੇ, ਭਤੀਜੀ ਮੇਰੀ ਛੋਟੀ ਆ, ਉਹਦੇ ਵੀ ਦਾਤਰ ਆਪਣਾ ਕਹੀ ਮਾਰਨ ਲੱਗਾ ਸੀ ਜੇ। ਮੇਰੀ ਜਨਾਨੀ ਨੇ, ਵੰਦਨਾ ਨੇ ਇਹਨੂੰ ਫੜਿਆ, ਇਹਨਾਂ ਨੇ ਉਹਦੇ ਹੱਥੀਂ ਪਏ ਆ, ਉਹਨੂੰ ਗਾਲੀ ਗਲੋਚ ਵੀ ਕੱਢਿਆ ਵਾ, ਉਹਦੇ ਕਹੀ ਵੀ ਸਿਰ 'ਚ ਮਾਰੀ ਆ। ਮੇਰੇ ਵੀ ਇਹਨੇ ਹੱਥ ਤੇ ਕਹੀ ਮਾਰੀ ਆ ਤੇ ਮੇਰਾ ਵੀ ਹੱਥ ਫ੍ਰੈਕਚਰ ਹੋਇਆ ਦਾ ਜੇ।
ਜਿਹਦੇ ਜੀ ਦੋ ਪਾਰਟੀਆਂ ਜਿਹੜੀਆਂ ਹੁਸੈਨਪੁਰਾ ਚੌਂਕ ਦੀਆਂ ਰਹਿਣ ਵਾਲੀਆਂ ਆਂਢੀ ਗੁਆਂਢੀ ਨੇ, ਉਹਨਾਂ ਦੀ ਪੁਰਾਣੀ ਆਪਸੀ ਰੰਜਿਸ਼ ਚੱਲਦੀ ਸੀ। ਉਹਦੇ ਵਿੱਚ ਇੱਕ ਪਾਰਟੀ ਜਿਹੜੀ ਹੈ ਸੰਨੀ ਪੁੱਤਰ ਸ਼ਾਮ ਲਾਲ, ਉਹਨਾਂ ਦੀ ਤਿੰਨ ਧਿਰਾਂ ਦੇ ਜਿਹੜਾ ਸੱਟਾਂ ਲੱਗੀਆਂ ਸੀ, ਜਿੱਥੇ ਸੰਨੀ ਦੇ ਬਿਆਨ ਜਿਹੜੇ ਆ ਦਰਜ ਕਰਕੇ ਮੁਕੱਦਮਾ ਨੰਬਰ 98/24 ਅੰਡਰ ਸੈਕਸ਼ਨ 323, 341, 506, 148, 149 IPC ਥਾਣਾ ਏ ਡਿਵੀਜ਼ਨ ਅੰਮ੍ਰਿਤਸਰ ਵਿੱਚ ਜਿਹੜਾ ਦਰਜ ਰਜਿਸਟਰ ਕੀਤਾ ਗਿਆ ਹੈ। ਇਸੇ ਤਹਿਤ ਜਿਹੜੀ ਦੂਜੀ ਪਾਰਟੀ ਵੱਲੋਂ ਜਿਹੜੀ ਆ ਪ੍ਰਵੀਨ ਕੌਰ ਪਤਨੀ ਗੁਲਜ਼ਾਰ ਮਸੀਹ ਵੱਲੋਂ ਦਰਖਾਸਤ ਮਸੂਲ ਹੋਈ ਸੀ ਕਿ ਸੰਨੀ ਧਿਰ ਵੱਲੋਂ ਜਿਹੜੇ ਉਹਨਾਂ ਦੇ ਘਰ ਦੀ ਭੰਨਤੋੜ ਕੀਤੀ ਗਈ ਹੈ, ਜਿਸ ਤੇ ਜਿਹੜਾ ਕਰਾਸ ਕੇਸ ਜਿਹੜਾ ਆ ਅਧੀਨ ਧਾਰਾ 427, 452, 148, 149 IPC ਜਿਹੜਾ ਦਰਜ ਰਜਿਸਟਰ ਕੀਤਾ ਗਿਆ ਹੈ ਤੇ ਇਹ ਦੋਵਾਂ ਦੀ ਜਿਹੜੀ ਹੈ ਡੂੰਘਾਈ ਨਾਲ ਜਿਹੜੀ ਆ ਤਫਤੀਸ਼ ਜਿਹੜੀ ਕੀਤੀ ਜਾ ਰਹੀ ਹੈ।
ਇਸ ਝਗੜੇ ਦਾ ਕਾਰਨ ਕੀ ਹੈ?
ਝਗੜੇ ਦਾ ਇਹਨਾਂ ਦਾ ਆਪਸੀ ਪਹਿਲਾਂ ਵੀ ਦੋਨਾਂ ਪਾਰਟੀਆਂ ਦੇ ਮੰਦਿਰ ਦੇ ਨਾਲ ਲੱਗਦੀ ਜਗ੍ਹਾ ਨੂੰ ਲੈ ਕੇ, ਦੁਕਾਨ ਦੇ ਕਬਜ਼ੇ ਨੂੰ ਲੈ ਕੇ ਪਹਿਲਾਂ ਵੀ ਮੁਕੱਦਮਾ ਜਿਹੜਾ ਦਰਜ ਰਜਿਸਟਰ ਹੋਇਆ ਸੀ। ਉਸੇ ਦੀ ਵਾਸਤੇ ਜਿਹੜੇ ਆ ਮੋਹਤਬਰ ਵਿਅਕਤੀਆਂ ਨੇ ਇਹਨਾਂ ਦਾ ਬੈਠ ਬਿਠਾ ਕਰਾਉਣ ਲਈ ਰਾਜੀਨਾਮੇ ਲਈ ਦੋਨਾਂ ਪਾਰਟੀਆਂ ਨੂੰ ਬੁਲਾਇਆ ਸੀ, ਜਿੱਥੇ ਇਹਨਾਂ ਦਾ ਗੱਲ ਸਿਰੇ ਨਹੀਂ ਲੱਗੀ ਤੇ ਦੋਨੋਂ ਪਾਰਟੀਆਂ ਉੱਥੋਂ ਉੱਥੇ ਆ ਗਈਆਂ। ਜਿਸ ਤੋਂ ਬਾਅਦ ਜਿਹੜਾ ਆ ਰਜੀਵ ਖੋਖਰ ਨੇ ਆ ਕੇ ਜਿਹੜਾ ਆ ਰਸਤਾ ਰੋਕ ਕੇ ਜਿਹੜਾ ਕਾਦਰ ਨੂੰ ਜਿਹੜਾ ਉੱਥੇ ਕੁੱਟਮਾਰ ਵੀ ਕੀਤੀ ਤੇ ਦੂਜੀ ਪਾਰਟੀ ਦੇ ਸੱਟਾਂ ਮਾਰੀਆਂ ਸੀ, ਜਿੱਥੇ ਜਿਹੜਾ ਮੁਕੱਦਮਾ ਦਰਜ ਰਜਿਸਟਰ ਕੀਤਾ ਗਿਆ ਸੀ। ਨਹੀਂ, ਫਿਲਹਾਲ ਅਜੇ ਕੋਈ ਅਰੈਸਟ ਨਹੀਂ ਹੈ, ਦੋਸ਼ੀ ਅਜੇ ਵੇਟ ਕਰ ਰਹੇ।
ਤੇ MLR?
MLR report ਅਜੇ ਵੇਟਡ ਨੇ। MLR report ਆਉਣ ਤੇ ਜਿਹੜੀ ਵੀ ਉਹਦੇ 'ਚ ਬਣਦੀਆਂ ਸੱਟਾਂ, ਜਿਹੜੀਆਂ ਇੰਜਰੀਜ਼ ਆਉਣਗੀਆਂ, ਉਹਦੇ ਅਕੋਰਡਿੰਗ ਜਿਹੜਾ ਵਾਧਾ ਜੁਰਮ ਕੀਤਾ ਜਾਵੇਗਾ।